ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪ੍ਰਮਾਤਮਾ ਅੱਗੇ ਅਰਦਾਸ ਹੈ, ਅਕਾਲ ਪੁਰਖ ਵਾਹਿਗੁਰੂ ਸੱਚਾ ਪਾਤਸ਼ਾਹ ਜੀਓ, ਜਿੰਨੇ ਵੀ ਵਿਊਅਰ ਇਸ ਸਮੇਂ ਸਾਨੂੰ ਦੇਖ ਰਹੇ, ਮੇਰੇ ਦਾਤਾ ਸਾਰਿਆਂ ਨੂੰ ਤੰਦਰੁਸਤੀਆਂ ਬਖਸ਼ੀਂ, ਚੜ੍ਹਦੀਆਂ ਕਲਾ 'ਚ ਰੱਖੀਂ, ਸਾਰੇ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ ਰਹਿਣ। ਪਹੁੰਚ ਗਏ ਸੀਗੇ ਜੀ ਘਰਾਂ, ਮਾਰਨਿੰਗ ਟਾਈਮ ਅੱਜ, ਤੇ ਬੱਦਲਬਾਈ ਪੂਰੀ ਖੜੀ ਹੋਈ ਹੈ। ਤੇ ਇੱਕ ਮੈਸੇਜ ਆਇਆ ਮੈਨੂੰ ਹੁਣੇ ਹੁਣੇ ਵੀ ਇੱਕ ਇੱਧਰ ਨਵਾਂ ਸ਼ਹਿਰ ਹੋ ਗਿਆ, ਇੱਧਰ ਮੋਹਾਲੀ ਹੋ ਗਿਆ, ਰੋਪੜ ਹੋ ਗਿਆ, ਫਤਿਹਗੜ੍ਹ ਸਾਹਿਬ ਹੋ ਗਿਆ, ਇੱਕ ਲੁਧਿਆਣਾ ਹੋ ਗਿਆ, ਵੀ ਇਹਦੇ ਵਿੱਚ ਬਹੁਤ ਤਕੜਾ ਮੀਂਹ ਆਉਣ ਵਾਲਾ, ਐਂ ਕਹਿ ਰਹੇ ਆ ਜੀ। ਬਾਕੀ ਦੇਖਦੇ ਆ ਹੁਣ ਵੀ ਆਊਗਾ ਕਿ ਨਹੀਂ ਆਊਗਾ, ਉਹ ਉੱਪਰ ਆ, ਉਹ ਜੱਜਮੈਂਟਾਂ ਲਾਉਂਦੇ ਆ ਆਪਣੀਆਂ ਆਪਣੀਆਂ। ਪਰ ਮੌਸਮ ਬਹੁਤ ਸੋਹਣਾ ਬਣਿਆ ਵਾ, ਸਾਝਰੇ ਸਾਝਰੇ ਦਾ ਟਾਈਮ ਹੈ ਤੇ ਚਾਰੇ ਪਾਸੇ ਤੁਹਾਨੂੰ ਹਰਿਆਲੀ ਆਪਣੀ ਨਜ਼ਰ ਆਉਂਦੀ ਹੈ ਨਾ। ਇਹ ਹਰਿਆਲੀ ਨੂੰ ਤਰਸਦੇ ਨੇ ਬਹੁਤ ਸਾਰੇ ਲੋਕ। ਦੇਖ ਲਓ ਜੀ, ਲਓ। ਤੇ ਹੁਣ ਤੁਹਾਨੂੰ ਮੈਂ ਸਾਹਮਣੇ ਵਾਲੇ ਕੈਮਰੇ ਨਾਲ ਦਿਖਾਉਂਦਾ, ਇੱਧਰ ਵਾਲੇ ਕੈਮਰੇ ਨਾਲ ਹਰਿਆਲੀ। ਤੇ ਸਰਬਜੀਤ ਲੱਗਿਆ ਵਾ ਖੇਤ ਦੇ ਵਿੱਚ, ਇੱਥੇ ਉਹ ਲੱਗਿਆ ਵਾ ਮਾਰਨ ਝਾੜੂ, ਝਾੜੂ ਲੈ ਕੇ ਗਿਆ ਚੱਕ ਕੇ, ਕਹਿੰਦਾ ਬਾਈ ਮਾੜੇ ਜਿਹੇ ਪੱਤੇ ਪੁੱਤੇ ਜਿਹੇ ਹਟਾ ਦੇਵਾਂ, ਕਹਿੰਦਾ ਆਪਣਾ ਕਰਤੀ ਸਫਾਈ ਸਾਰੇ ਪਾਸੇ। ਚਲੋ ਬੈਠਣਾ ਬੁੱਠਣਾ ਤਾਂ ਆਪਾਂ ਨਹੀਂ ਹੁੰਦਾ।
ਸਤਿਨਾਮ ਵਾਹਿਗੁਰੂ।
ਲਓ ਜੀ, ਆਹ ਹੈਗਾ ਉੱਪਰ ਬੱਦਲਬਾਈ ਖੜੀ ਆਈ ਵੀ। ਡੰਗਰ ਵੱਛੇ ਦਾ ਸਵੇਰੇ ਸਵੇਰੇ ਨਿਬੇੜ ਤੇ ਗੋਹਾ ਚੱਕਿਆ ਨਹੀਂ ਹੈਗਾ, ਗੋਹੇ ਦਾ ਢੇਰ ਲਾਤਾ ਇੱਕ ਜਗ੍ਹਾ। ਬਾਕੀ ਚ ਪਾਣੀ ਬਹੁਤ ਪੀਤਾ ਅੱਜ ਮੈਸਾਂ ਨੇ, ਰਾਤ ਸਾਝਰੇ ਦਿਖਾਇਆ ਹੋਣਾ ਮੈਨੂੰ ਲੱਗਦਾ ਪਾਣੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂ, ਕੱਲ੍ਹ ਮੈਂ 4:30 ਵਜੇ ਕੰਮ ਨਿਬੇੜਤਾ ਤਾ, ਕੱਖ ਵੀ ਪਾਤਾ ਤੇ ਪਾਣੀ ਵੀ ਪਿਲਾਤਾ ਤਾ।
ਉਹਦੇ ਕਰਕੇ ਹੀ ਬਸ, ਤਾਂ ਹੀ ਉਹਨੇ ਜਦ ਦੇਖਿਆ ਮੈਂ ਪਾਣੀ ਪਿਲਾ, ਬਾਲਟੀ ਬਾਲਟੀ ਪੀ ਗਈਆਂ ਉਹ। ਮੈਂ ਕਿਹਾ ਵੀ ਅੱਗੇ ਤਾਂ ਇੰਨੀ ਸਾਝਰੇ ਪੀਂਦੀਆਂ ਨਹੀਂ, ਵੀ ਮੈਨੂੰ ਲੇਟ ਕਰਦੀਆਂ ਪਾਣੀ ਦੇ ਵਾਸਤੇ ਹੀ ਇਹ। ਅੱਜ ਤਾਂ ਜਦੇ ਪੀਣ ਲੱਗ ਗਈ ਨਾਲ ਦੀ ਨਾਲ।
ਉਸ ਟਾਈਮ ਮੈਂਸ ਨੇ ਪੀਤਾ, ਗਾਂ ਨੇ ਪੀਤਾ ਨਹੀਂ, ਦੋਹਾਂ ਨੇ।
ਅੱਛਾ, ਹੁਣ ਦੋਨੇ ਗਾਇਆਂ ਨੇ ਪੀਤਾ, ਭੈਂਸ ਨੇ ਵੀ ਪੂਰਾ ਪੀਤਾ।
ਹਾਂ। ਬਾਕੀ ਆਹ ਰਾਤ ਦਾ ਮੌਸਮ ਦਾ ਵੀ ਫਰਕ ਆ, ਰਾਤ ਦਾ ਤਾਂ ਠੰਡਾ ਦੱਖਣ ਚੱਲਦਾ ਹੈ।
ਹਾਂ, ਇਹ ਗੱਲ ਹੈਗੀ, ਉਹ ਹੈਗੀ ਆ।
ਬਾਕੀ ਉਰੇ ਆਪਣਾ ਜਿਹੜੀ ਆਪਣੇ ਘਰ ਘਰ ਵਰਗੀ ਮੌਜ ਆ, ਉਹ ਕਿਤੇ ਨਹੀਂ ਹੈਗੀ। ਬੰਦਾ ਘੁੰਮ ਤਾਂ ਆਇਆ, ਤੁਸੀਂ ਵੀ ਰਾਜਸਥਾਨ ਚ ਘੁੰਮ ਕੇ ਆਏ, ਦੇਖੀ ਆ ਵੀ ਕਿਹੋ ਜਿਹੇ ਹਾਲਾਤ ਆ,
ਉੱਥੇ ਤਾਂ ਹੈਗੀ ਆ।
ਗਰਮੀ ਨੇ ਕਿਹੋ ਜਿਹੇ ਹਾਲਾਤ ਕਰੇ ਵੇ, ਕਿਹੋ ਜਿਹੇ ਨਹੀਂ।
ਹਾਂ, ਕਿਆ ਘਰ ਵਾਲੀ ਨੇ ਮੂੰਹ ਬੰਦ ਕਰਾਤਾ ਆਪਦੀ ਥਾਰੇ ਵੀ ਬੋਲਣਾ ਨਹੀਂ। ਹਾਂ, ਮੈਂ ਕਿਆ ਕਹਿਣਾ ਚਾਹੁੰਦਾ ਫਿਰ? ਜਿਹੜੀ ਫਤਿਹ ਹੈ ਕਹਿਣਾ ਮੈਨੂੰ ਦੱਸ। ਤੂੰ ਤਾਂ ਪਿਛਲੀ ਬਲੌਗ ਦੇ ਵਿੱਚ ਕਹਿੰਦਾ ਮੈਂ ਜਦ ਵੀ ਮਿਲੂੰਗਾ, ਜਦ ਵੀ ਤੁਸੀਂ ਮੇਰੇ ਪੇ ਕੈਮਰਾ ਲੈ ਕੇ ਆਉਂਗੇ, ਮੈਂ ਫਤਿਹ ਬੁਲਾਉਣੀ ਹੀ ਬੁਲਾਉਣੀ। ਹੋਈ ਤੀ ਨਾ ਗੱਲ?
ਗੱਲ ਚੱਲਦੀ ਸੀ, ਹੁਣ ਮੈਂ ਕਹਿਣਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂ।
ਸਾਰੇ ਭਾਈ ਰਾਜੀ ਖੁਸ਼ੀ ਰਹਿਣ। ਅਸੀਂ ਯਾਤਰਾ ਤੇ ਵਾਪਸ ਆ ਗਏ। ਹਾਂ। ਉਸ ਆਪਾਂ ਨੇ ਅਸੀਂ ਬਾਬਾ ਜੀ ਦੇ ਉੱਤੇ ਗੁਰਦੁਆਰਾ ਸਾਹਿਬ ਦਿੱਲੀ, ਹਾਂ, ਮੱਥਾ ਮੁੱਥਾ ਟੇਕ ਕੇ ਕੋਈ ਸ਼ਾਪਿੰਗ ਵੀ ਕਰੀ ਹੈ, ਵਾਪਸੀ ਵੀ ਕਰੀ।
ਹਾਂ।
ਵੀ ਹੁਣ ਤੁਹਾਨੂੰ ਦਿਖਾਉਣੇ ਵੀ ਅਸੀਂ ਕਿਆ ਕਿਆ ਲੈ ਕੇ ਆਏ।
ਅੱਛਾ, ਹਾਂ, ਸੱਚ ਕਿਆ ਲੈ ਕੇ ਆਏ ਤੇ ਆਪਾਂ?
ਉਹ ਇੱਕ ਡੱਬਾ ਜਿਹਾ ਬਕਸਾ ਜਿਹਾ ਕਿਆ ਉਹਦੇ ਤੇ?
ਉਹ ਵੀ ਹੈਗਾ, ਉਹ ਵੀ ਦਿਖਾਇਆ ਨਹੀਂ ਹੈਗਾ, ਦਿਖਾਉਂਦੇ ਆ ਬੇਸ।
ਅੱਛਾ।
ਹਾਂ।
ਇੱਕ ਨਿਆਣੇ ਨੂਣੇ ਦਾ ਸਮਾਨ।
ਅੱਛਾ।
ਆਈਟਮਾਂ ਲਿਆਏ ਜਾਣੀ। ਮੈਂ ਤਾਂ
ਹਾਂ, ਜੇ ਗਲਤ ਆ ਸੁਣ।
ਇੱਕ ਪਿਚਕਾਰੀ ਜਿਹੀ ਮੰਗਦੀ, ਮੈਂ ਤਾਂ ਉਹ ਵੀ ਨਹੀਂ ਦਵਾਈ ਉਹਨੂੰ।
ਓ, ਤੈਨੂੰ ਕਿਆ ਦੱਸਾਂ ਵਿੱਕੀ, ਤੂੰ ਤਾਂ ਛੱਡਣ ਚਲੇ ਗਿਆ ਚਾਚੇ ਨੂੰ ਔਰ ਉਹਨੂੰ, ਸੌਦਾਗਰ ਨੂੰ ਗੱਡੀ ਲੈ ਕੇ।
ਹਾਂ।
ਪਿੱਛੇ ਤੇ ਮੇਰੇ ਬੈਗ ਨੂੰ ਖੋਲ੍ਹ ਕੇ ਸਮਾਨ ਕੱਢ ਲਿਆ ਵਿੱਚ ਤੇ ਰੀਤ ਨੇ ਇੱਕ।
ਹਾਂ।
ਗਾਹ ਪੈ ਗਿਆ ਫਿਰ ਨਿਆਣਿਆਂ ਦਾ। ਮੈਂ ਤਾਂ ਰੱਖਤਾ ਉੱਪਰ। ਮੈਂ ਇਹਨਾਂ ਨੂੰ ਆਏਂ ਹੋ ਗਿਆ ਨਿਆਣਿਆਂ ਨੂੰ ਵੀ ਇੱਧਰ ਲਿਆਇਆ ਚਾਚਾ ਇੱਧਰ।
ਇਹਨਾਂ ਨੂੰ ਦਿਖਾਉਣਾ ਨਹੀਂ ਹੈਗਾ ਬਈ। ਵੀ ਕੁਛ ਨਹੀਂ ਲੈ ਕੇ ਆਏ, ਚਲੋ। ਹਾਂ।
ਵੀ ਬਈ ਸਾਨੂੰ ਤਾਂ ਕੁਛ ਲਿਆਂਦੇ ਹੀ ਨਹੀਂ।
ਦੋਨੇ ਹੀ।
ਗਾਹ ਪੈ ਗਿਆ, ਮੈਂ ਕਹਿੰਦਾ ਵੀ ਫੇਰ ਮੈਂ ਕਿਹਾ ਜਾਨ ਛੁਡਾਉਣੀ ਔਖੀ, ਫਿਰ ਉਹਦਾ ਮੌਕਾ ਹੁੰਦਾ।
ਜਾਨ ਛੁਡਾਉਣੀ ਔਖੀ ਹੋ ਗਈ। ਹਾਂ।
ਜੇ ਜਦੇ ਨਿਕਲ ਜਾਂਦਾ ਬਰਾਬਰ ਏ।
ਹਾਂ।
ਫਿਰ ਤਾਂ ਸ਼ਾਂਤੀ ਹੋ ਗਈ।
ਹਾਂ, ਹਾਂ।
ਫਿਰ ਤਾਂ ਬਾਅਦ ਵਿੱਚ ਜਦ ਅਗਲੇ ਦੇ ਦਿਮਾਗ ਮਾ ਰੋਣਾ ਧੋਣਾ ਜਿਹਾ ਹੀ ਵੜ ਗਿਆ, ਫਿਰ ਉਹਨਾਂ ਨੂੰ ਉਹ ਵੀ ਚੀਜ਼ਾਂ ਚੰਗੀਆਂ ਨਹੀਂ ਲੱਗੀਆਂ।
ਦੇਖ ਗੱਲ, ਦੇਖ ਇਹ
ਆਹੀ, ਇੱਕ ਨੇ ਮੈਨੂੰ ਕਹਿਤਾ, ਕਹਿੰਦਾ ਵੀ ਤੂੰ ਲੈ ਲੈ। ਹਾਂ। ਸਾਨੂੰ ਆਏਂ ਤਾਂ ਵੀ ਚੱਲ ਯਾਰ, ਸਾਨੂੰ ਉੱਧਰ ਅਸੀਂ ਮਾਰਕੀਟ ਮਾ ਵੜੇ ਨਹੀਂ ਬੱਚੇ ਵਾਲੇ ਨੂੰ। ਪਰ ਫਿਰ ਵੀ ਵੀ ਲੈ ਚੱਲ ਆ, ਜਿਹੜਾ ਸਮਾਨ ਲੈ ਜਾਣਾ, ਵੀ ਨਿਆਣੇ ਚੱਲ ਖੇਲੀ ਜਾਊਂਗੇ।
ਦਰਅਸਲ ਗੱਲ ਇੱਕ ਮੈਂ ਕਿਹਾ ਦੇਖ ਸਵਾਦ ਦੀ ਗੱਲ ਆ, ਚਲੋ ਆਪਾਂ ਨੇ ਵਿਚਾਰ ਵੀ ਨਹੀਂ ਕੀਤੀ ਦੋਨਾਂ ਨੇ ਵਿਚਾਲਿਆਂ ਨੇ ਵੀ ਆਪਾਂ ਜਾ ਕੇ ਕੱਢ ਕੇ ਜਦੇ ਸਮਾਨ ਦੇ ਦੇਣਾ ਨਿਆਣਿਆਂ ਨੂੰ, ਹਨਾ? ਕੁਛ ਨਹੀਂ ਤਾਂ ਹੈਗਾ, ਨਾ ਤਾਂ ਮੇਰੇ ਨਾਲ ਸਲਾਹ ਕਰੀ ਨਾ ਮੈਂ।
ਨਿਆਣੇ ਦਾ ਆਸ ਰੱਖੀ ਬੈਠੇ ਤੇ।
ਉਹ ਤਾਂ ਮੰਨ ਤਾਂ ਸਹੀ।
ਫੀਲਿੰਗ ਹੁੰਦੀ ਬਾਈ, ਅੱਗੇ
ਬੱਚਿਆਂ ਦੀ ਫੀਲਿੰਗ ਤਾਂ ਹੁੰਦੀ ਜਿਹੜੀ।
ਪਹਿਲਾਂ ਜਾਂਦੇ ਹੀ ਸਮਾਨ ਗੇਰੋ ਵੀ ਆਪ ਚੱਕੋ ਬੱਚਿਓ ਤੁਹਾਡਾ।
ਖੇਲਣ ਵਾਲਾ ਸਮਾਨ ਤੁਹਾਡਾ।
ਹੁਣ ਤੈਨੂੰ ਮੈਂ ਇੱਕ ਗੱਲ ਦੱਸਦਾ, ਇੱਕ ਤੈਨੂੰ ਗੱਲ ਨੋਟ ਕਰਨੀ ਪੈਣੀ ਆ। ਹੁਣ ਥੱਲੇ ਮੈਂ ਅੱਜ ਗੈਂ ਚੋਣ ਗਿਆ, ਮੈਨੂੰ ਸੁਖਬੀਰ ਕਹਿੰਦੀ ਆ ਵੀ, ਕਹਿੰਦੀ ਵੀ ਗੱਲ ਭਾਬੀ ਵੀ ਚਲੀ ਗਈ ਗੱਲ, ਕਹਿੰਦੀ ਵੀ ਬੱਛਾ ਨਾ ਛੱਡਿਓ, ਬੱਛਾ ਨਾ ਛੱਡਿਓ। ਜਿੱਦਣ ਬੱਛੇ ਦੇ ਕੋਈ ਗੱਲਬਾਤ ਹੋ ਗਈ ਜੇ ਬੱਛੇ ਨੂੰ, ਬਾਅਦ ਚ ਕਹਿੰਦੇ ਗੈਂ ਨੇ ਦੁੱਧ ਨਹੀਂ ਦੇਣਾ। ਉਹਨਾਂ ਨੇ ਤਾਂ ਅੱਜੇ ਮਾਰਤਾ ਉਹਦੇ ਵਾਸਤੇ, ਗੈਂ ਵਾਸਤੇ ਉਹ।
ਅੱਛਾ।
ਜਦ ਅੱਜੇ ਉਹਨੂੰ ਪਰੇ ਕਰਤਾ, ਮੰਨ ਲੈ ਵੀ ਪਿਛਲੇ 2-3 ਦਿਨਾਂ ਤੇ ਉਹ ਅੱਜੇ ਮਰ ਗਿਆ ਉਹਦੇ ਵਾਸਤੇ, ਉਹਨੇ ਜਿੱਦਣ ਮਰਨਾ ਉਹਦਾ ਫਿਰ ਜਾਂਦੀਆਂ ਗੱਲਾਂ।
ਨਾ, ਨਾ, ਕੱਖ ਖਾਂਦਾ ਉਹ।
ਉਹ ਗੱਲ, ਉਹ ਤੁਸੀਂ ਹੁਣ ਤੁਹਾਡੀ ਗੱਲ ਸੋਚ ਹੋਰ ਹੈ, ਪਰ ਹੁਣ ਕਹੀ ਗਏ ਵੀ ਕਰਨ ਨੇ ਬੂਟਾ ਲਾ ਕੇ ਫੋਟੋ ਖਿੱਚ ਕੇ ਪਾਉਣੀ ਆ। ਮੈਂ ਕਿਹਾ ਪਾਓ, ਉਧਰ ਗਏ ਦੁੱਧ ਨਾ ਤਾਰੇ, ਕਹਿੰਦੇ ਬੱਛਾ ਨਹੀਂ ਲੈ ਕੇ ਜਾਣਾ ਕੋਲ।
ਅੱਛਾ।
ਉਹ ਸਟੈਂਡ ਹੀ ਅੜਿਆ ਰਿਹਾ ਕੰਮ। ਉਹ ਕਰਦੇ ਕਰਾਉਂਦੇ ਆ ਗਈ, ਆ ਗਈ, ਆ ਗਈ, ਆ ਗਈ, ਆ ਗਈ। ਨਾ ਪੁੱਛ। ਮੇਰੀ ਗੱਲ ਸੁਣ, ਤੁਸੀਂ ਜੇ ਹੁਣ ਜਿੰਨਾ ਟਾਈਮ ਹੈਗਾ ਉਹ ਤੇ ਕੰਮ ਲੈ ਲਓ।
ਕਰ ਜਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂ।
ਗੱਲ ਹੈ ਇੱਥੇ ਵੀ ਢੁਕਦੀ ਆ ਵੀ ਬੰਦੇ ਨੂੰ, ਇਨਸਾਨ ਨੂੰ ਆਪਣਾ ਮਰਨਾ ਯਾਦ ਰੱਖਣਾ ਚਾਹੀਦਾ।
ਹਾਂ।
ਮੈਂ ਤਾਂ ਕਹੀ ਗਈ, ਇਹਨੇ ਮਰਨਾ, ਇਹਨੇ ਮਰਨਾ।
ਕਿਸੇ ਨੂੰ ਮਰਨਾ ਨਾ ਯਾਦ ਰੱਖੋ, ਆਪਣਾ ਮਰਨਾ ਯਾਦ ਰੱਖੋ।
ਮੈਂ ਤਾਂ ਵੀ ਯਾਦ ਆ, ਜੇ ਮੈਂ ਉਹਨੂੰ ਕਹਿੰਦੀ ਆ ਤਾਂ ਮੇਰੇ ਵੀ ਖੁਦ ਵੀ ਯਾਦ ਆ ਵੀ ਮੈਂ ਵੀ ਜਾਣਾ।
ਉਹਨੇ ਕਾਹਤੇ ਮਰਨਾ?
ਸੁਣ ਮੇਰੀ ਗੱਲ, ਮੇਰੀ ਗੱਲ ਸੁਣੋ, ਪੁਆਇੰਟ ਇੱਕ ਨੋਟ, ਗੱਲ ਨੋਟ ਕਰੋ। ਜਿਹੜਾ ਕਹਿੰਦੇ ਵੀ ਗੱਲ ਚੱਲੀ ਤੀ ਜਵਾਕਾਂ ਦੇ ਸਮਾਨ ਦੀ, ਵੀ ਜਿਹੜੀ ਖੁਸ਼ੀ ਹੈ, ਉਹ ਖੁਸ਼ੀ ਜਦੀ ਹੈਗੀ ਮਨਾ ਲਓ। ਉਹਦਾ ਦੁੱਖ, ਹੁਣ ਗੱਲ ਸੁਣ, ਇਹਨੇ ਉਹੀ ਗੱਲ ਕਹਿ ਤੀ ਵੀ ਜੇ ਆਉਂਦੀ ਸਾਰ ਪਹਿਲਾਂ ਦੇ ਦਿੰਦਾ ਤਾਂ ਖੁਸ਼ ਹੋ ਜਾਣੇ, ਤੇ ਬਾਅਦ ਚ ਦਿੱਤਾ ਹੋਇਆ ਉਹ ਰੋਂਦੇ ਵਾਲੇ ਦਿਮਾਗ 'ਚ ਰੋਂਦਾ ਹੀ ਬੈਠ ਗਿਆ।
ਰੋਣ ਲੱਗ ਗਿਆ ਬਾਈ, ਇੱਧਰ ਕੰਮ ਸ਼ੁਰੂ ਹੋ ਗਿਆ। ਉਹ ਫਿਰ ਇੱਕ ਸੁਭਰੀਤ ਪਤਾ ਕਿਆ ਜੀ, ਇਹ ਮੇਰਾ ਪੱਖਾ।
ਹਾਂ, ਉਹ ਤਾਂ ਜੇ ਗੱਲ ਸੁਣ, ਸ਼ੁਭਰੀਤ ਕਹਿੰਦੇ, ਸ਼ੁਭਰੀਤ ਨੇ ਫੋਨ ਨੂੰ ਵੀ ਕਿਆ ਕਹਿਣਾ, ਫੋਨ ਨੂੰ ਵੀ ਇਹੀ।
ਬਾਈ ਕਹਿੰਦਾ, ਤੂੰ ਇੱਕਣਾ ਕਾਹਨੂੰ ਬੋਲੀ ਜਾਂਦੀ ਐ, ਫੇਰ ਪੰਗਾ ਖੜਾ ਹੋ ਜਾਂਦਾ।
ਉਹ ਤਾਂ ਫੋਨ ਨੂੰ ਕਹੂਗੀ, ਮੇਰਾ ਫੋਨ। ਮੋਟਰਸਾਈਕਲ ਕੋ ਚਲੇ ਗਿਆ? ਪਾਪਾ, ਮੇਰਾ ਮੋਟਰਸਾਈਕਲ, ਹਾਂ। ਆ ਪਾਪਾ ਕਿਹਦਾ? ਮੇਰਾ ਪਾਪਾ ਇਹ। ਬਸ ਉਹਦੀ ਤਾਂ ਆਦਤ ਏ ਇੱਕਣ ਦੀ। ਉਹਨੇ ਕੋਈ ਉਹ ਨਹੀਂ, ਉਹਨੇ ਮੇਰਾ ਹੀ ਮੇਰਾ ਕਰੀ ਜਾਣਾ ਉਹਨੇ।
ਕਹੀ ਹੋ ਜਾਂਦੇ, ਮੇਰਾ ਬੱਚਾ, ਮੇਰਾ ਬੱਚਾ।
ਗਾਂ ਕੋਲ ਲੜ ਗਈ, ਉੱਥੇ ਬੱਚੇ ਕੋਲ ਚਲ ਗਈ, ਮੇਰਾ ਬੱਚਾ।
ਹਾਂ।
ਬੱਚੀ ਕੋਲ ਚਲ ਗਈ, ਮੇਰੀ ਮੇਰੀ ਮੈਂਸ, ਮੇਰੀ ਗਾਂ।
ਮੇਰੀ ਬੱਚੀ।
ਆਹ ਚੱਲੀ ਜਾਂਦਾ ਉਹਦਾ ਸਿਲਸਿਲਾ।
ਹਾਂ, ਇਹ ਤਾਂ ਹੈ। ਮੌਸਮ ਲਓ ਜੀ, ਹੁਣ ਹੋਇਆ ਵਾ ਸੋਹਣਾ ਠੰਡਾ।
ਹੁਣ ਤੁਸੀਂ ਲੈ ਕੇ ਕਿਆ ਕਿਆ ਆਏ, ਕਿਆ ਕਿਆ ਨਹੀਂ ਲੈ ਕੇ ਆਏ, ਮੈਨੂੰ ਕੁਝ ਨਹੀਂ ਪਤਾ।
ਉਹ ਕਿੱਥੇ ਆ ਲਿਆ? ਉਹ ਦੇਖੀਏ ਮੈਂ ਵੀ।
ਛੱਡ ਕੇ ਗਿਆ ਬਸ, ਜੋ ਸੌਂ ਗਿਆ।
ਮੁੜ ਕੇ ਆ ਕੇ ਤਾਂ ਫਿਰ ਤਾਂ ਸੌਣਾ ਹੀ ਤਾਂ। ਕਿ ਇੱਥੇ ਮੰਜੇ ਮੁੰਜੇ ਜੇ ਪਰ ਸਾਰਾ ਹੀ ਬਗੜ ਲਿਆ ਇਹਨਾਂ ਨੇ ਕੰਮ।
ਕੱਪੜੇ ਬਹੁਤ ਆਏ ਵੇ ਤੇ ਤੁਹਾਡੇ।
ਸਾਡੇ ਆ ਦੇਖੀ, ਚਲੋ ਜੀ, ਮੇਰੇ ਕੱਪੜੇ ਦੇਖਿਓ ਜੀ। ਆ ਵੀ ਮੇਰਾ ਸੂਟ ਹੈ, ਮੈਂ ਹੀ ਪਾਉਂਦਾ ਇਹ। ਆ ਵੀ ਸੂਟ ਮੈਂ ਹੀ ਪਾਉਂਦਾ, ਆ ਵੀ ਸੂਟ ਮੈਂ ਹੀ ਪਾਉਂਦਾ, ਆ ਵੀ ਮੈਂ ਹੀ ਸੂਟ ਪਾਉਂਦਾ ਜੀ। ਆ ਸਾਰੇ ਸੂਟ ਮੇਰੇ ਹੀ ਪਾਏ ਹੋਏ ਜੀ। ਮਾਰੀ ਜਨਾਨੀ ਵਾਲੇ ਸੂਟ ਦੇ ਕੇ ਗਿਆ ਤਾਂ ਮੈਂ। ਆ ਲੈ ਕੇ ਆਉਂਦਾ, ਬੇਸ ਲੈ ਕੇ ਆਉਂਦੀ ਹੈ।
ਆਪਣੀ ਗੱਡੀ ਖਾਤਰ ਲਿਆਂਦੀ ਹੈ।
ਉਹ ਆ ਜੂਗੀ, ਉਹਦੇ ਚ ਐਡਾ ਬੜਾ ਬਕਸਾ ਸਾਲਾ ਸੀਟ।
ਖੋਲ ਕੇ ਤਾਂ ਦੇਖਦੇ ਹੁਣ ਵਿੱਚ ਦੇ ਫਸਾਉਂਗੇ ਕਿਧਰੇ ਪਾਸੇ ਨੂੰ, ਉੱਪਰਲੇ ਪਾਸੇ ਟੰਗ ਦਾਂਗੇ ਬੈਕ ਸਾਈਡ ਸੀਸੇ ਦੇ ਕੋਲ ਨੂੰ।
ਮੈਨੂੰ ਆਪ ਐਂ ਲੱਗਦਾ ਵੀ ਇਹ ਡਿੱਗੀ ਵਾਲਾ ਸਿਸਟਮ ਜਿਹਾ ਨਾ ਕਰਕੇ ਲੱਲਾ ਭੱਬਾ ਜਾ।
ਹਾਂ।
ਉਹਦੇ ਚੋਂ ਕਰਨਾ ਪੈਣਾ ਇਹਦਾ।
ਨਹੀਂ, ਜੇ ਕਹਿੰਦੇ ਨਹੀਂ ਲੱਗਦੀ, ਬਾਹਰ ਲਾ ਦਿੰਦੇ ਆ ਗੱਡੀ ਤੇ।
ਉਹ ਕਰਾਉਣੀ ਪੈਣੀ ਲੈਮੀਨੇਸ਼ਨ ਵੀ ਪਾਣੀ ਪੂਣੀ ਨਾ ਪਵੇ ਇਹਦੇ ਵਿੱਚ। ਖੁੱਲ ਜਾ ਸਿਮ ਸਿਮ।
ਗੋਲ ਹੁੰਦੀ ਹੈ ਜਿਹੇ ਜਿਹੀ, ਇਹਦੇ ਵਿੱਚ ਗੋਲ ਆ। ਇਹੋ ਜਿਹਾ, ਆਹ ਪੀਸ ਇਹੋ ਜਿਹਾ।
ਅੱਛਾ ਯਾਰ, ਮੈਂ ਕਿਹਦੇ ਦੇਖੀ ਗਿਆ, ਗੱਡੀਆਂ 'ਚ ਪਈ ਦੇਖੀ ਮੈਂ ਬਹੁਤ ਦੇ ਇਹ। ਐਦਾਂ ਦਾ ਸਿਸਟਮ ਹੈ, ਇਹਦੇ 'ਚ ਐਂਪਲੀਫਾਇਰ ਸਾਰਾ ਕੁਝ ਵਿੱਚ।
ਹਾਂ, ਐਂਪਲੀਫਾਇਰ ਵਿੱਚ ਆ।
ਸਪੈਸ਼ਲ ਨਹੀਂ ਲਾਉਣਾ ਪੈਣਾ।
ਸਪੈਸ਼ਲ ਨਹੀਂ ਲਾਉਣਾ। ਹਾਂ, ਇਹ ਤਾਰਾਂ ਹੀ ਜੋੜਨੀਆਂ ਬਸ ਸਿੱਧੀ। ਹਾਂ, ਹਾਂ, ਉਹ ਖੜ ਜਾ, ਤੇ ਨਿਕਲਦੇ ਵਿੱਕੀ ਪਹਿਲਾਂ ਉੱਪਰ ਤੇ। ਇਹ ਹੈਗਾ ਇਹ ਵਰਲਡ ਆਡੀਓ। ਇਹਦੇ ਉਹਨੇ ਆਪਾਂ ਨੂੰ 8 ਇੰਚੀ ਕੱਢ ਕੇ ਦਿਖਾਇਆ ਤਾ। ਤੂੰ ਤਾਂ ਬਾਈ ਗਿਆ ਤਾਂ ਉੱਪਰ, ਤੂੰ ਤਾਂ ਥੱਲੇ ਖੜਾ ਤਾ। ਇਹ ਤਾਂ ਸਮਾਨ ਆ ਥੱਲੇ ਦੇਖਦਾ ਤਾ, ਹਾਂ।
ਨਹੀਂ, ਫਿਰ ਉੱਧਰ ਤੂੰ ਪਹਿਲਾਂ ਹੀ ਮੈਨੂੰ ਕੁਐਸਚਨ ਖੜਾ ਕਰਤਾ, ਕਹਿੰਦਾ ਵੀ ਪੌੜੀਆਂ ਆਏ ਤੇਰੀ ਫਲਾਣਾ।
ਹਾਂ, ਉਹ ਤਾਂ ਕਰਨਾ ਹੀ ਤਾਂ ਫਿਰ।
ਨਾ ਫਿਰ ਆਏਂ
ਬਰਾਬਰ ਕਰ।
ਪਤਾ ਕਿਆ ਚੱਕਰ ਆ?
ਜੇ ਮੈਂ ਕਿਹਾ ਜਗ੍ਹਾ, ਅੰਦਰ ਜਗ੍ਹਾ ਕਿੰਨੀ ਕੁ ਤੀ ਬਾਈ ਉੱਪਰ?
ਉੱਪਰ ਜਗ੍ਹਾ ਜਿੰਨੀ ਦੁਕਾਨ ਦੀ ਤੀ ਉੱਪਰ, ਜਾਣੀ ਸਰ ਨੂੰ, ਸਿਰ ਨੂੰ ਸੱਤ ਲੱਗਦੀ ਤੀ ਮੇਰੇ ਨੂੰ।
ਥੋੜੀ ਜਗ੍ਹਾ ਉਹ ਬਣਾਉਣ ਨੂੰ ਨਾ।
ਅਸਲ ਚ
ਦੁਕਾਨਾਂ ਉੱਥੇ ਉਹੀ ਹੈ ਫਿਰ ਬਾਈ।
ਬਾਈ, ਪਤਾ ਕਿਆ, ਉੱਥੇ ਤਾਂ ਮੈਂ ਵੀ ਗੱਲ ਪੂਰੀ ਹੋਣ ਦੂੰਗਾ, ਸਟੋਰ ਤਾਂ ਬਣੀ ਵੀ ਗੱਲ, ਮੈਂ ਜਿਹੜੀ ਕਹਿੰਦਾ, ਜੇ ਤਾਂ ਚਾਰ ਕੁਐਸਚਨ ਇਹਦੇ ਬਾਰੇ ਉਹਨਾਂ ਕੋਲ ਕਰਤੇ ਜਾ ਕੇ, ਤਾਂ ਜਦੇ ਸਮਝ ਜਾਂਦੇ ਵੀ ਬੰਦੇ ਨੂੰ ਨੌਲੇਜ ਹੈ ਇਹ ਚੀਜ਼ ਦੀ।
ਸਟੋਰ ਸਟਾਰ ਬਣਾਏ ਹੋਏ ਨੇ ਉਹਨਾਂ ਸਾਈਡ ਪਰ।
ਤਾਂ ਉਹਨਾਂ ਨੇ ਤੈਨੂੰ ਓਰੀਜਨਲ ਚੀਜ਼ ਕੱਢ ਕੇ ਦੇਣੀ ਹੈ ਨਾ ਵਧੀਆ ਕੰਪਨੀ 'ਚ ਵੀ ਹਾਂ ਵਧੀਆ। ਜੇ ਤਾਂ ਕਹਿ ਤਾ ਬੇਸ ਦੇ ਦੀ ਯਾਰ, ਜ਼ਿਆਦਾ ਡਮ ਡਮ ਕਰੇ, ਕੋਈ ਤਾਂ ਉਹਨੂੰ ਵਾਟ ਨਹੀਂ ਦੱਸਣਾ, ਕੋਈ ਕੁਛ ਨਹੀਂ ਦੱਸਣਾ, ਕੋਈ ਤਾਂ ਐਂਪਲੀਫਾਇਰ ਬਾਰੇ ਨਹੀਂ ਗੱਲ ਕਰਨੀ, ਤਾਂ ਉਹਨਾਂ ਨੇ ਫਿਰ ਚੱਲ ਮਾਦਾ ਦੇ ਦੇਣਾ ਵੀ ਆ ਚੱਕ, ਚੱਲ ਮਾਦਾ, ਜਾਣਦੇ ਇਹਨੂੰ ਕਿਹੜੇ ਪਤਾ।
ਇਹ ਕਿਆ ਕਿਆ ਲਿਖਿਆ ਵਾ ਇਹਦੇ ਪਰ ਵਿੱਕੀ ਹੁਣ ਇਹ?
ਇਹ ਲਿਖਿਆ ਵਾ ਸਪੀਕਰ ਟਾਈਪ।
10 ਇੰਚੀ ਦਾ।
10 ਇੰਚੀ ਦਾ, 300 mm ਦਾ।
ਹਾਂ, ਹਾਂ।
ਹਾਂ, ਨਾਰਮਲ MP, ਕਿਆ ਹੈ?
ਐਂਪੀਡੈਂਸ, ਚੱਲ ਛੱਡ ਦੇ।
ਐਂਪੀਡੈਂਸ 4 ਹਾਊਸ।
ਚੱਲ ਹਾਊਸ। ਚੱਲ ਅੱਗੇ, ਅੱਗੇ ਚੱਲ ਤੂੰ।
ਅੱਛਾ।
ਪਾਵਰ ਹੈਂਡਲਿੰਗ 325 ਵਾਟ।
ਇਹ ਕਿਹੜੀ ਹੈ?
Peak power.
Peak power.
5400 ਵਾਟ।
ਹਾਂ,
ਬਸ, ਬਸ, ਇੰਨਾ ਆ ਗਿਆ। ਹਾਂ, ਤੁਸੀਂ ਪੜ੍ਹ ਲਓ ਜੀ, ਤੁਹਾਨੂੰ ਦਿਖਾਤਾ ਸੀ।
ABBP 35।
Material.
ਬਸ, ਬਹੁਤ ਵਧੀਆ ਮਟੀਰੀਅਲ।
ਪੀਕ ਪਾਵਰ ਹੈ।
ਖੁੱਲ ਜਾ ਭਾਈ।
ਸਬ ਵੂਫਰ। ਹਾਂ।
ਅੱਛਾ, ਬਾਈ ਦਾ ਕੰਮ ਕਰ ਗਿਆ ਦਿਮਾਗ
ਵੀ ਇੱਥੇ ਜਾ ਕੇ ਕੰਮ ਪੈਣਾ ਹੈ, ਜ਼ਰੂਰਤ ਪੈਣੀ ਹੈ। ਉਹ ਪਰਲੇ ਪਾਸੇ ਵਾਲਾ ਤੋੜ ਲੈ ਪਹਿਲਾਂ ਵਿੱਕੀ।
ਇਹ ਹੁਣ ਇੱਧਰ ਅਨਬਾਕਸਿੰਗ, ਅਨਬਾਕਸਿੰਗ।
ਇਹ ਉੱਪਰ ਤੇ ਭਾਈ, ਉੱਪਰ ਤੇ ਪਾ ਲੈ ਇੱਧਰ ਤੇ, ਹਾਂ। ਵਾਹਿਗੁਰੂ। ਇਹ ਮੈਨੂੰ ਚੌਰਸ ਲੱਗਦਾ ਯਾਰ, ਕਿ ਪੁੱਠਾ ਪਿਆ ਇਹ?
ਪੁੱਠਾ ਪਿਆ, ਥੱਲੜੇ ਪਾਸੇ ਰੱਖ ਵੀ ਤਾਂ ਉਹਨਾਂ ਨੇ ਨਾ ਗੱਡੀ 'ਚ ਰੁੜਦੇ ਨੇ ਫਿਰ।
ਹਾਂ।
ਉਧਰ ਨੂੰ ਭੱਜ ਗਿਆ, ਬ੍ਰੇਕ ਵੱਜੀ, ਉਧਰ ਨੂੰ ਭੱਜ ਗਿਆ। ਅਸਲ ਤਾਂ ਇਹਨੂੰ ਚਲਾਏ ਤੇ ਹੀ ਪਤਾ ਲੱਗਣਾ।
ਹਾਂ।
ਵੀ ਕਿੰਨੀ ਕੁ ਧਮਕ ਬੇਸ ਮਾਰਦਾ, ਧਮਕ ਵੈਸੇ।
ਹੋਣੀ ਚਾਹੀਦੀ, ਵੇਟ ਤਾਂ ਹੈਗਾ ਇਹਦੇ ਵਿੱਚ, ਵਜਨ ਦੇ ਪਤਾ ਲੱਗ ਜਾਂਦਾ ਜ਼ਿਆਦਾਤਰ।
ਹਾਂ।
ਹੈਗਾ।
ਚੁੰਬਕ ਦਾ ਹੀ ਕੰਮ ਹੁੰਦਾ, ਜਿਹੜੀ ਪਿੱਛੇ ਚੁੰਬਕ ਲਾਈ ਹੁੰਦੀ ਹੈ।
ਚੁੰਬਕ ਦੇ ਵੀ ਵੇਖ, ਸਹੀ ਗੱਲ ਹੈ ਤੇਰੀ। ਦੇਖ ਤਾਂ ਖੋਲ ਕੇ, ਚ ਵਾਰੰਟੀ ਵਰੰਟੀ ਕਾਰਡ ਅਲਮ ਗਲਮ ਜਾਂ ਕੁਛ ਕਿਆ ਪਿਆ ਉੱਪਰ।
ਕੁਛ ਪਾਇਆ ਤਾਂ ਹੋਣਾ ਨਹੀਂ, ਵਾਰੰਟੀ ਕਾਰਡ ਦਾ ਤਾਂ ਪਿਆ।
ਨਹੀਂ, ਪਿਆ ਤਾਂ ਹੈ, ਲਿਖਿਆ ਨਹੀਂ ਹੋਣਾ ਉਹਨਾਂ ਨੇ।
ਇਹਦੇ ਪਰ ਡੇਟ
ਉੱਪਰ ਲਿਖਿਆ ਵਾ ਕਿੰਨਾ ਵਾਰੰਟੀ, ਉਹਦੇ ਪਰ ਲਿਖੀ ਵੀ ਕਿੰਨੀ ਭਲਾ?
ਕੁਛ ਵੀ ਨਹੀਂ ਲਿਖਿਆ ਵਾ।
ਉਹ ਇਹਦੇ ਪਰ ਨਹੀਂ ਲਿਖਿਆ ਵਾ, ਉਹਦੇ ਪਰ ਗੱਲ ਕਰ ਉੱਧਰ।
ਉਹਦੇ ਪਰ ਤਾਂ ਆਪਾਂ ਨੇ ਜਿਹੜੀ ਲਾਈਨਾਂ ਪੜ੍ਹੀ, ਉਹਦੇ ਚ ਵਾਰੰਟੀ ਦਾ ਤਾਂ ਕੋਈ ਆਇਆ ਹੀ ਨਹੀਂ ਆਪਸ਼ਨ।
1 ਸਾਲ ਕਹਿੰਦੇ ਤੇ ਬਾਈ ਉਹ।
ਇਹਦੇ ਪਰ ਲਿਖਿਆ ਵਾ ਨਹੀਂ ਹੈ ਨਾ। ਚੱਲ ਦੇਖ ਫਿਰ, ਰਹਿਣ ਦੇ। Every beats in your ear.
ਇਹਦੇ ਪਰ ਵੀ ਨਹੀਂ ਕੁਛ ਲਿਖਿਆ ਵਾ। ਇੱਧਰ ਵੀ ਸੇਮ ਹੋਈ ਪੋਜੀਸ਼ਨ।
ਆਹੀ ਹੈ ਬਾਈ ਵਾਰੰਟੀ ਕਾਰਡ।
ਵਾਰੰਟੀ ਕਾਰਡ ਇਹਦੇ ਪਰ ਲਿਖਿਆ ਵਾ ਕੁਛ, ਈਅਰ ਊਅਰ ਤਾਂ ਨਹੀਂ ਲਿਖਿਆ ਵਾ?
ਇਹ ਤਾਂ ਹੁਣ ਆਪਣਾ ਨਾਂ ਨੂੰ ਆਪੇ ਲਿਖਣਾ ਪੈਣਾ।
ਉਹ ਤਾਂ ਮੈਂ ਲਿਖ ਲੂੰਗਾ, ਉਹ ਛੱਡ। ਇਹਦੇ ਪਰ ਲਿਖਿਆ ਵਾ ਤਾਂ ਹੋਵੇ ਨਾ ਕਿ 14 ਡੇ ਫਰੋਮ ਕਿਆ।
ਕਿੱਥੇ 14 ਡੇ ਲਿਖਿਆ?
ਹੈ ਤਾਂ ਕਾਇਮ ਰੱਖਿਆ ਹੋਇਆ ਕੰਮ ਯਾਰ, ਕਾਇਮ ਹੈ।
ਹਾਂ, ਹੋ ਗਿਆ। ਇਹਦੇ ਵਿੱਚ USB ਨਹੀਂ ਲੱਗਦੀ ਨਾ।
ਤਕੜੇ ਆ। ਇਨਪੁੱਟ, ਆਡੀਓ ਆਊਟਪੁੱਟ ਭੇਜਣੀ ਹੋਵੇ ਜੇ।
ਹਾਂ।
ਇਹ ਹਾਈ ਆਊਟਪੁੱਟ, ਇਨਪੁੱਟ। ਜੇ ਉਹਦੇ ਤਰੀਕੇ ਕਾ ਬਾੜਨੀ ਹੋਵੇ, ਦੋ ਤਿੰਨ ਤਰੀਕਿਆਂ ਕਾ ਵੜ ਸਕਦੀਆਂ ਤਾਰਾਂ ਇਹਦੇ ਵਿੱਚ।
ਆ ਗਿਆ।
ਆਹ ਪਾਵਰ ਵੀ ਦੇਣੀ ਪੈਣੀ ਆ, ਉਹ ਹੈ ਨਾ, ਕਰੰਟ ਵੀ ਦੇਣਾ ਪੈਣਾ, 12 ਵੋਲਟ ਵੀ ਦੇਣੀ ਪੈਣੀ ਆ।
ਇਹਦਾ ਸੁੱਚ ਫਿਰ ਬਾਹਰ ਇੱਧਰਲੀ ਸਾਈਡ ਲਾਉਣਾ ਪੈਣਾ ਕਿਤੇ। ਫਰੰਟ 'ਚ ਵੀ ਜੇ ਔਨ ਕਰਨਾ ਤਾਂ ਠੀਕ ਹੈ, ਨਹੀਂ ਫਿਰ
ਇਹ ਤਾਂ ਫਿਰ ਉਹਦੇ ਕੋਲ ਜਾਊਗਾ, ਕਿਆ ਕਹਿੰਦੇ ਆ,
ਇਲੈਕਟ੍ਰੀਸ਼ੀਅਨ ਕੋਲ ਫਿੱਟ ਹੋਊਗਾ।
12 ਵੋਲਟ ਪਰੇ ਚੱਲਦਾ ਇਹ।
ਤੇ ਆ ਇਹਦੀ ਸੈਟਿੰਗ ਕਰਨ ਵਾਲੀ ਹੋਊਗੀ, ਜੇ ਆਪਾਂ ਨੇ ਆਪਣੇ ਹਿਸਾਬ ਨਾਲ ਸੈਟਿੰਗ।
ਕੋਈ ਮਾੜੀ ਮੋਟੀ ਫ੍ਰੀਕੁਐਂਸੀ ਸੈੱਟ ਕਰਨੀ ਹੈ ਨਾ।
ਹਾਂ।
ਆ ਜਾ ਬਾਹਰ, ਲੱਗ ਜੇ ਹੁਣ ਕਿਸੇ ਕੰਮ ਤੇ।
ਲਓ ਜੀ।
ਟੰਬੜ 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 ਟੰਬੜ।
ਇਹਨੂੰ ਚਲਾ ਚਲੂਗਾ, ਦੇਖ ਲਓ।
ਇਹ 'ਚ ਤਾਰਾਂ ਲੱਗਣੀਆਂ।
14 ਦਿਨ ਦੇ ਵਿੱਚ ਵਿੱਚ ਜੇ ਇਹਨੂੰ ਕੋਈ ਪ੍ਰੋਬਲਮ ਹੈ, ਕੁਝ ਵੀ ਹੈ, ਫਿਰ ਉਹ
ਹਾਂ, ਪੂਰੀ ਰਿਪਲੇਸਮੈਂਟ ਕਰ ਦੇਣਗੇ।
ਵਾਪਸ ਕਰ ਸਕਦੇ ਹੋ ਜੇ ਆਉਂਦੀ।
ਉਹ ਖੜੀ ਵਿੱਕੀ ਇੱਥੇ। ਇੱਥੇ ਲੁੱਕ ਤਾਂ ਵਧੀਆ ਹੈਗੀ ਆ। ਨਹੀਂ, ਇੱਥੇ ਨਾ ਟਰੈਕਟਰ ਪਰ ਲੱਗੂਗਾ ਨਹੀਂ, ਟਰੈਕਟਰ ਨਹੀਂ ਖੜਾ ਉਰੇ, ਤਾਰਾਂ ਜੀ ਫਸਾਉਣੀਆਂ।
ਤਾਰਾਂ ਨਹੀਂ, ਕਰੰਟ ਦੀਆਂ ਤਾਰਾਂ, ਦੂਈਆਂ ਇਨਪੁੱਟ, ਸਾਰਾ ਕੁਝ ਦੇਣਾ ਪੈਣਾ।
ਹਾਂ, ਖਾਤਾ ਕੋ ਦੇਣਾ ਪੈਣਾ ਨਾ।
ਬਾਈ, ਇਹ ਫਿੱਟ ਕਰਾਉਣਾ ਪਊਗਾ।
ਹਾਂ, ਇਹ ਇਲੈਕਟ੍ਰੀਸ਼ੀਅਨ ਕੋਲ ਫਿੱਟ ਹੋਣਾ ਪੈਣਾ।
ਕਿਤੇ ਆਪਾਂ ਲਾ ਲਈਏ।
ਜਿਵੇਂ ਉਹ ਭਲਿਆਣ ਵਾਲਾ ਪਾਲਾ, ਉਹਨੇ ਫਿੱਟ ਕਰ ਦੇਣਾ।
ਹਾਂ, ਹਾਂ, ਹਾਂ,
Hello, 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 1 2 3, mic check.
Bluetooth ਹੈਗਾ?
ਬਲੂਟੁੱਥ ਨਹੀਂ ਇਹਨੂੰ ਲੱਗਣਾ।
ਓਏ, ਉਹ ਗੁਰੂ, ਇਹਦੇ 'ਚ ਬਲੂਟੁੱਥ ਦਾ ਥੋੜਾ ਚੱਕਰ ਆ ਯਾਰ, ਤੂੰ ਕਿਹੜੇ ਚੱਕਰ
ਗੱਡੀ ਨੂੰ ਲੱਗਣਾ ਯਾਰ।
ਗੱਡੀ ਪਤਾ ਹੋਊਗੀ ਬਲੂਟੁੱਥ।
ਗੱਡੀ 'ਚ ਤਾਂ
ਉਹ ਤਾਂ ਹੈਗੀ ਗੱਡੀ 'ਚ, ਹੁਣ ਹੈ ਨਹੀਂ, ਆਪਾਂ ਕਰਦੇ ਨੇ।
ਔਕਸ ਵੀ ਹੈਗੀ ਆ, ਬਲੂਟੁੱਥ ਵੀ ਹੈਗੀ ਆ। ਸਾਰਾ ਕੁਝ ਆ ਗੱਡੀ 'ਚ।
ਲਓ ਜੀ, ਆ ਗਏ ਦੁਕਾਨ ਦੇ ਵਿੱਚ ਫਿੱਟ ਕਰਾਉਣ ਵਾਸਤੇ। ਉਸ ਤੋਂ ਬਾਅਦ ਵਿੱਚ ਸਾਨੂੰ ਕਿਤੇ ਮਾੜਾ ਜਿਹਾ ਕੰਮ ਜਾਣਾ ਪੈ ਗਿਆ ਸੀ, ਸ਼ਾਮ ਹੋ ਗਈ ਤੇ ਮੈਂ ਔਰ ਕਾਲਾ ਬਾਈ ਦੋਵੇਂ ਜਣੇ ਆ ਗਏ ਹੁਣ ਫਿੱਟ ਕਰਾਉਣ ਨੂੰ ਉਰੇ। ਲਓ ਵੀਰੇ ਜੀ, ਹੈਂ, ਇੱਕ ਮਿੰਟ ਰੁਕ ਜਾ ਬਾਈ, ਹਾਲੇ ਤਾਰਾਂ ਤੂਰਾਂ ਦਾ ਸਾਰਾ ਪ੍ਰੋਜੈਕਟ ਕਰ ਰਿਹਾ। ਇਹ ਜੀ ਤਾਰਾਂ ਸਾਰੀਆਂ ਅੰਡਰਗਰਾਉਂਡ ਕੱਢ ਕੇ ਲੈ ਕੇ ਆਇਆ ਬਾਈ, ਸਿਰੇ ਤੇ ਲੈ ਕੇ ਸਿਰੇ ਤੱਕ। ਇਹ ਆਹ ਚੀਜ਼ਾਂ ਖੋਲ੍ਹੀਆਂ ਇੱਥੇ ਤੇ ਇਹਦੇ ਵਿੱਚੇ ਵਿੱਚ, ਇਹਦੇ ਵਿੱਚੇ ਵਿੱਚ, ਇੱਥੇ ਤੋਂ ਇਹਦੇ ਵਿੱਚੇ ਵਿੱਚ ਇਹ ਹਲ ਪੈਰ ਪੂਰ ਰੱਖ ਕੇ ਇਹਦੇ ਅੰਦਰ ਅੰਦਰ ਆ ਕੇ ਇਹਦੇ ਵਿੱਚ ਵੀ ਸੈਟਿੰਗ ਕਰੀ ਹੈ ਤਾਰਾਂ ਤੂਰਾਂ ਦੀ ਕਾਫੀ ਜ਼ਿਆਦਾ। ਹੈ ਤਾਂ ਤਿੰਨ ਚਾਰ ਤਾਰਾਂ, ਪਰ ਆਹ ਆ ਗਿਆ ਜੀ ਕਰੰਟ ਵਾਲਾ ਏਰੀਆ। ਇੱਥੇ ਜਾਣਾ ਜੀ ਕਰੰਟ। ਇੱਥੇ ਇਹਨਾਂ ਨੇ ਵਿੱਚ ਫਿਊਜ਼ ਵਗੈਰਾ ਜਿਹਾ ਕਰ ਲਿਆ ਸੈੱਟ। ਇਹਦੇ ਵਿੱਚ ਭਾਜੀ ਫਿਊਜ਼ ਹੈ? ਇਹ 'ਚ ਫਿਊਜ਼ ਹੈ, ਠੀਕ ਹੈ। ਪੂਰੀ ਸੇਫਟੀ ਵਾਲਾ ਕੰਮ ਹੈ ਜੀ। ਲੈ ਭਾਈ, ਅੱਜ ਗੱਡੀ ਬੇਸ ਵਾਲੀ ਹੋ ਜਾਣੀ ਹੈ।
ਗੁਰੂ ਨਾਨਕ ਕਾਰ
ਹਾਂ, ਕਾਰ ਐਕਸੈਸਰੀ, ਗੁਰੂ ਨਾਨਕ ਕਾਰ ਐਕਸੈਸਰੀ ਰੋਪੜ, ਬਿਲਕੁਲ ਸਰਜੀਤ ਲਾਈਟਾਂ ਦੇ ਨਜ਼ਦੀਕ ਆ।
ਪਿੱਛੇ ਹੀ ਰੱਖੋਗੀ ਬਈ, ਹੈ ਨਾ?
ਬੈਕ ਸਾਈਡ ਉੱਥੇ ਤਾਰਾਂ ਲੈ ਕੇ ਗਏ ਆ, ਜਗ੍ਹਾ ਹੀ ਉੱਥੇ ਬਸ ਉਹਦੇ ਵਾਸਤੇ।
ਯਾਨੀ ਕਿ ਸੀਟਾਂ ਦੇ ਪਿੱਛੇ ਹੈ ਨਾ?
ਇੱਕ ਸੀਟ ਦੇ ਪਿੱਛੇ ਰੱਖ ਹੋ ਜਾਣੀ ਹੈ।
ਅੱਛਾ।
ਇਹਦੇ ਪਿੱਛੇ ਇੰਨੀ ਕੁ ਆ, ਇੱਥੇ ਰੱਖ ਹੋ ਜਾਣੀ ਹੈ। ਇੱਧਰ ਕੋਈ ਹੋਰ ਸਮਾਨ ਸਮੂਨ ਰੱਖ ਹੋ ਜੂਗਾ ਮਾੜਾ ਮੋਟਾ। ਜੇ ਦੇਖੋ, ਸਵਾਦ ਲੈਣਾ ਕਿਸੇ ਗੱਲ ਦਾ, ਫਿਰ ਥੋੜ੍ਹਾ ਜਿਹਾ ਕੁ ਕਹਿੰਦੇ ਵੀ ਫਿਰ ਕਸ਼ਟ ਵੀ ਕੱਟਣਾ ਪੈਂਦਾ।
ਨਾ, ਠੀਕ ਹੈ।
ਇੱਕ ਆਹ ਜਦ ਉਹਨਾਂ ਨੇ ਇੱਥੇ ਲਾਉਣ ਲੱਗੇ ਨਾ, ਆਹ ਸੌਰੇ ਨੇ ਪੱਟਤਾ, ਮੈਨੂੰ ਇੰਨਾ ਗੁੱਸਾ ਆਇਆ ਵਾ, ਜਦ ਤੇ ਸਾਲੇ ਚੜਿਆ ਹੀ ਨਹੀਂ ਇਹ ਸਵਾਰ ਕੇ।
ਇਹ ਕਿੱਥੇ ਪੱਟਿਆ ਬਾਈ?
ਇਹ ਤੇ ਪਤਾ ਨਹੀਂ ਕਿਆ ਕੱਢਿਆ ਇੱਥੇ ਤੇ ਸਾਲਾ ਉਹਨਾਂ ਨੇ ਪੱਟਿਆ ਦਾ ਆਹ ਲਾਉਣੇ ਵਾਲਿਆਂ ਨੇ ਉੱਪਰ।
ਅੱਛਾ, ਅੱਛਾ।
ਇਹ ਵਿੱਚ ਨੂੰ ਜਾ ਕੇ ਨਾ ਵਿੱਚ ਫਿੱਟ ਹੋਣਾ ਇਹ।
ਹਾਂ, ਇਹ ਤਾਂ ਕੋਈ ਬਾਈ ਮਾੜਾ ਮੋਟਾ ਲੱਗੂਗਾ ਲੋਸ਼ਨ ਲਾਸ਼ਨ।
ਹਾਂ, ਸ਼ਾਇਦ। ਬੜੀ ਗੱਲ ਤਾਂ ਕੁਛ ਨਹੀਂ, ਭਲਾ ਟਾਈਮ ਤਾਂ।
ਪਰ ਆਇਆ ਵੀ ਮਨ ਨੂੰ ਹੋਈ ਜਾਂਦਾ।
ਮਨ ਨੂੰ ਹੋਈ ਜਾਂਦਾ, ਗੱਲ ਤੇਰੀ 16 ਆਨੇ ਆ। ਗ੍ਰਿਪ ਜਿਹਾ ਹੈ, ਠੀਕ ਹੈ। ਦੋ ਤਾਰਾਂ, ਇੱਕ ਗ੍ਰਿਪ। ਕਰੰਟ ਕਿੱਥੇ ਹੈ ਫਿਰ ਹੁਣ? ਅੱਛਾ, ਉਹਦੇ ਪਿੱਛੇ ਡਾਇਰੈਕਟ ਕਰੰਟ ਫਸੂਗਾ ਕਿੱਥੇ ਫਿਰ? ਚੱਕੀ ਮਾੜਾ ਜਿਹਾ ਉਹਨੂੰ ਦੇਖੀ ਨਾ ਬਾਈ, ਇਹਦੇ ਵਿੱਚ ਤਾਂ ਦੋ ਆਈਟਮਾਂ ਕਈ ਹੈ ਯਾਰ। ਦੇਖੀ ਮਾੜਾ ਜਿਹਾ ਖੋਲ ਕੇ ਉੱਪਰ ਚੱਕੀ। ਇੱਧਰਲਾ ਪਾਰਟ ਦਿਖਾ ਐ। ਓਏ ਯਾਰ, ਹਾਂ, ਜਿਹਦੇ ਵਿੱਚ ਕਸ ਹੋਣਾ ਸਿਸਟਮ। ਆਹ ਦੇਖ ਯਾਰ, ਆਹ ਇਨਪੁੱਟ ਹੋ ਗਈ, ਆਹ ਆਊਟਪੁੱਟ ਹੋ ਗਈ। ਤੇ ਉਹ ਜੁਗਾੜ ਇਹਨਾਂ ਤਿੰਨਾਂ ਤਾਰਾਂ ਨੂੰ ਕੱਸਣਾ ਹੋਊਗਾ ਉਹਦੇ ਵਿੱਚ, ਤੇ ਉਹ ਗ੍ਰਿਪ ਫਸੂਗਾ ਉਹਦੇ ਵਿੱਚ।
ਉਹਦੇ ਵੀ ਗ੍ਰਿਪ ਵਾਲਾ।
ਗ੍ਰਿਪ ਵਾਲਾ ਸਿਸਟਮ ਆਊਗਾ, ਹਾਂ।
ਉਹ ਕਹਿੰਦਾ ਮੈਂ ਐਂ ਕੱਢ ਦੂੰ, ਐਂ ਲਾ ਦੂੰ।
ਆਹ ਫੁੱਲ, ਆਹ ਬੇਸ, ਇਹਦਾ ਮਤਲਬ ਵੀ ਬੇਸ ਵਾਲੀ ਸਾਈਡ ਰੱਖਣਾ ਪੈਣਾ ਆਪਾਂ ਨੂੰ।
ਦੱਸੂਗਾ ਬਾਈ ਉਹ।
ਹਾਂ, ਆਪਾਂ ਨੂੰ ਸਮਝਾਉਣਾ ਤਾਂ ਪੈਣਾ
ਆ ਬੰਦ ਆ, ਜਾਂ ਤਾਂ ਬੇਸ ਬੰਦ ਹੁੰਦੀ ਹੋਵੇ ਇਹਦੇ ਨਾਲ।
ਹਾਂ। ਹੋ ਸਕਦਾ।
ਫੁੱਲ ਤਾਂ ਫਿਰ ਫੁੱਲੇ ਹੋ ਜਾਣੇ ਜਮੀ ਸਿਸਟਮ।
ਦੇਖਦੇ ਹਾਂ ਹੁਣ ਵੀ ਵਿੱਚ ਤੇ ਆਵਾਜ਼ ਆਊਗੀ ਤੇ ਖੋਲ ਇਹ ਤਾਂ ਨਹੀਂ ਦੇ ਦਿੱਤਾ ਸਾਨੂੰ ਉਹਨਾਂ ਨੇ।
ਨਾ ਸਮਝਾਊਗਾ ਬਾਈ ਆਪਾਂ ਨੂੰ। ਹੁਣ ਆਪਾਂ ਨੇ ਬਾਈ ਤੇ ਸਮਝਣਾ ਵੀ ਹੈ। ਜਦ ਵੀ ਕਿਤੇ ਆਪਾਂ ਨੂੰ ਲੋੜ ਪਈ ਬੇਸ ਬੰਦ ਕਰਨੇ ਦੀ, ਆਪਾਂ ਦੱਸੂਗਾ ਬਾਈ।
ਆਹ ਤਾਂ ਗ੍ਰਿਪ ਕੱਢ ਦੇਣਾ ਬਸ।
ਇਹ ਗ੍ਰਿਪ ਕੱਢ ਦੇਣੀ, ਗ੍ਰਿਪ ਵੀ ਕੱਢਣੀ ਆ, ਲੀਡਾਂ ਕੱਢ ਦੇਣੀ ਆ।
ਅੱਛਾ, ਲੀਡਾਂ ਹੀ ਕੱਢ ਦੇਣੀਆਂ ਨਾ। ਹਾਂ, ਇਹ ਵੀ ਗੱਲ ਠੀਕ ਹੈ।
ਆਡੀਓ ਜਿਹੜੀ ਆਡੀਓ ਅੱਗੇ ਤੇ ਆਉਣੀ ਹੈ ਨਾ।
ਹਾਂ, ਬਸ। ਘੱਟ ਵੱਧ ਕਰਨਾ, ਵੋਲੀਅਮ ਲਿਖਿਆ ਹੋਇਆ ਤਾਂ ਘੱਟ ਵੱਧ ਕਰ।
ਅੱਛਾ, ਇਹਦੇ ਵੋਲੀਅਮ
ਯਾਰ, ਆਹ ਬੇਸ ਔਰ ਫੁੱਲ ਦਾ ਕਿਆ ਮਤਲਬ ਹੈ?
ਨਹੀਂ, ਚਾਲੂ ਕਰ ਦਿਓ। ਹੈਲੋ, ਸਤਿ ਸ਼੍ਰੀ ਅਕਾਲ ਜੀ। ਹੈਲੋ, ਸਤਿ ਸ਼੍ਰੀ ਅਕਾਲ ਜੀ। ਉਹ ਮੈਂ ਕਰਦਾ, ਠਹਿਰ ਕੇ ਕਰਦਾ ਥੋੜ੍ਹਾ ਜਿਹਾ। ਹਾਂ, ਹਾਂ।
ਫਿਰ ਕਿਆ ਫੁੱਲ ਆ ਉਹਦਾ ਭਲਾ?
ਦੇਖੋ, ਜਿਹੜੀ ਆ ਬੇਸ ਦੇਖੋ, ਆਹ ਫੁੱਲ ਨਹੀਂ ਕਰਨੀ ਆਪਾਂ ਨੇ ਜਦੋਂ ਇਹ
ਨਹੀਂ, ਇਹਦੇ ਵਿੱਚੋਂ ਵੀ ਇੱਕ ਸੁੱਚ ਲੱਗੀ ਹੋਈ ਹੈ ਇੱਕ ਵਿੱਚ।
ਸੁੱਚ ਇਹ ਹੁੰਦਾ ਹੈ, ਬੇਸ ਔਰ ਫੁੱਲ ਦਾ। ਜਦੋਂ ਆਪਾਂ ਬੇਸ ਪਰ ਕਰਨਾ, ਇੱਕ ਹੁੰਦਾ ਉਹ 'ਚ ਲੋ ਫ੍ਰੀਕੁਐਂਸੀ, ਹਾਈ ਫ੍ਰੀਕੁਐਂਸੀ।
ਠੀਕ ਹੈ।
ਹਾਈ ਪਰ ਕਰਦੇ ਆ ਤਾਂ ਇਹਦੇ 'ਚ ਲਿਖਿਆ ਹੋਇਆ, ਇਹਦੇ 'ਚ ਨਾ ਜਦੋਂ ਫਿਰ ਇਹਦੇ 'ਚੋਂ ਆਵਾਜ਼ ਆਉਣ ਲੱਗ ਜਾਂਦੀ ਵੂਫਰ 'ਚੋਂ।
ਅੱਛਾ, ਠੀਕ ਹੈ।
ਆਪਾਂ ਨੇ ਆਵਾਜ਼ ਨਹੀਂ ਕਰਨੀ, ਆਵਾਜ਼ ਨਾਲ ਫਿਰ ਕ੍ਰੈਕਿੰਗ ਸਾਊਂਡ ਆਉਂਦਾ ਹੈ।
ਠੀਕ ਹੈ, ਗੱਲ ਠੀਕ ਹੈ।
ਆਪਾਂ ਨੇ ਇਹ 'ਚੋਂ ਖਾਲੀ ਬੇਸ ਰੱਖਣਾ, ਵੌਇਸ ਲੈਣੀ ਸਪੀਕਰਾਂ ਤੋਂ।
ਸਮਝ ਗਿਆ ਤੁਹਾਡੀ ਗੱਲ।
ਆਵਾਜ਼ ਉਹਨਾਂ ਤੋਂ ਆਊਗੀ, ਕੱਲਾ ਬੇਸ ਆਊਗਾ ਤਾਂ ਇਹਦਾ ਫਾਇਦਾ।
ਮੈਂ ਸਮਝ ਗਿਆ ਤੁਹਾਡੀ ਗੱਲ।
ਉਹ ਜਾਂ ਚਾਲੂ ਕਰੂੰਗਾ ਜਦ ਵੀ ਸੁਣਨ ਲੱਗ ਜਾਣਾ।
ਬਸ ਠੀਕ, ਠੀਕ, ਠੀਕ ਹੈ।
ਚਾਲੂ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਕਰਦੇ ਬਾਈ ਚਾਲੂ।
ਹਾਂ, ਇਨਪੁੱਟ ਆ, ਆਊਟਪੁੱਟ ਜਿਹੜੇ ਮਰਜ਼ੀ ਪਾ ਲਓ, ਤਾਂ
<laughs>